ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਇਹ ਗੱਲ ਕਰਾਂਗੇ ਵੀ MP Amritpal Singh ਬਾਹਰ ਆ ਕੇ ਸਭ ਨੂੰ ਪਹਿਲਾ ਕੰਮ ਕੀ ਕਰੇਗਾ। ਦੋਸਤੋ, ਇਸ ਵੀਡੀਓ ਨੂੰ ਤੁਸੀਂ ਪੂਰਾ ਦੇਖਣਾ ਹੈ, ਸਕਿਪ ਨਹੀਂ ਕਰਨਾ, ਕਿਉਂਕਿ ਪਹਿਲਾਂ ਤਾਂ ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਕਿਸੇ ਵੀ ਹਕੂਮਤਾਂ ਨੇ ਸਿੱਖਾਂ ਨਾਲ ਘੱਟ ਨਹੀਂ ਕੀਤੀ, ਕਿਉਂਕਿ ਹਕੂਮਤਾਂ ਨੇ ਸਾਡੇ ਤੇ ਸ਼ੁਰੂ ਤੋਂ ਜ਼ਬਰ ਜ਼ੁਲਮ ਕੀਤੇ ਆ। ਦੋਸਤੋ, ਜਦੋਂ ਵੀ ਅਸੀਂ ਜ਼ੁਲਮ ਦਾ ਟਾਕਰਾ ਕਰਨਾ ਚਾਹਿਆ ਤਾਂ ਹਕੂਮਤਾਂ ਨੇ ਹਮੇਸ਼ਾ ਸਾਡੇ ਨੱਕ 'ਚ ਨਸੂਰ ਬਣਨਾ ਚਾਹਿਆ। ਹਕੂਮਤਾਂ ਹਮੇਸ਼ਾ ਸਿੱਖਾਂ ਨੂੰ ਦਬਾਉਂਦੀਆਂ ਆਈਆਂ ਨੇ, ਕਿਉਂਕਿ ਹਕੂਮਤਾਂ ਨੂੰ ਹਮੇਸ਼ਾ ਡਰ ਰਿਹਾ ਇਹ ਕਿ ਸਿੱਖ ਸਭ ਨਾਲੋਂ ਤਕੜੇ ਰਾਜ ਕਰਨ ਵਾਲੇ ਨੇ, ਕਿਉਂਕਿ ਇਹਨਾਂ 'ਚ ਰਾਜ ਕਰਨ ਦੀ ਸ਼ਮਤਾ ਹੈ, ਕਿਉਂਕਿ ਇਹਨਾਂ ਦੇ ਖੂਨ ਬਹੁਤ ਗਰਮ ਨੇ। ਹਕੂਮਤਾਂ ਨੂੰ ਇਹ ਗੱਲ ਸ਼ੁਰੂ ਤੋਂ ਪਤਾ ਲੱਗ ਗਿਆ ਸੀ ਵੀ ਅਸੀਂ ਸਿੱਖਾਂ ਨੂੰ ਸਰੀਰਕ ਤੌਰ 'ਤੇ ਨਹੀਂ ਮਾਰ ਸਕਦੇ, ਕਿਉਂਕਿ ਇਹਨਾਂ ਨੇ ਬਹੁਤ ਸਾਡੇ 'ਤੇ ਜ਼ਬਰ ਜ਼ੁਲਮ ਦੋਸਤੋ ਕਰਕੇ ਦੇਖੇ, ਲੇਕਿਨ ਸਰੀਰਕ ਤੌਰ 'ਤੇ ਸਾਨੂੰ ਨਹੀਂ ਖਤਮ ਕਰ ਸਕਦੇ, ਕਿਉਂਕਿ ਜਦੋਂ ਅਸੀਂ ਥੋੜ੍ਹੇ ਪਰਸੈਂਟ 'ਚ ਵੀ ਸੀ ਉਦੋਂ ਵੀ ਇਹ ਸਾਡਾ ਕੁਛ ਵਿਗਾੜ ਨਹੀਂ ਸਕਦੇ ਸੀ। ਅਤੇ ਹਕੂਮਤਾਂ ਨੂੰ ਹੁਣ ਪਤਾ ਲੱਗ ਗਿਆ ਕਿ ਹੁਣ ਤਾਂ ਇਹ ਬਹੁਤ ਵੱਡੀ ਗਿਣਤੀ 'ਚ ਹੈ। ਇਸ ਕਰਕੇ ਹਕੂਮਤਾਂ ਨੂੰ ਸਿੱਖ ਪੰਥ ਨੂੰ ਢਾਹ ਲਾਈ ਜਾ ਰਹੀ ਆ, ਹਕੂਮਤਾਂ ਨੂੰ ਸਾਨੂੰ ਸਿੱਖੀ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹ ਕਿਵੇਂ ਕੀਤਾ ਜਾ ਰਿਹਾ? ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਇਹਨਾਂ ਨੂੰ ਸਰੀਰਕ ਤੌਰ 'ਤੇ ਨਹੀਂ ਮਾਰ ਸਕਦੇ, ਤਾਂ ਹਕੂਮਤਾਂ ਨੇ ਤਰੀਕੇ ਅਲੱਗ ਅਪਣਾ ਲਏ। ਉਹਨਾਂ ਨੇ ਮਾਨਸਿਕ ਤੌਰ 'ਤੇ ਮਾਰਨ ਦੀ ਸਾਨੂੰ ਤੈਅ ਕਰ ਲਈ। ਉਹਨਾਂ ਨੇ ਸੋਚਿਆ ਕਿ ਸਿੱਖਾਂ ਦੇ ਬੱਚਿਆਂ ਨੂੰ ਜੇ ਨਸ਼ੇ 'ਚ ਵਾੜ ਕੇ ਆਪਣੇ ਆਪ ਹੀ ਮਰ ਜਾਣਗੇ, ਅਤੇ ਉਹਨਾਂ ਨੂੰ ਪਤਾ ਹੈ ਕਿ ਕੋਈ ਵੀ ਸੰਘਰਸ਼ ਸਭ ਨਾਲੋਂ ਪਹਿਲਾਂ ਪੰਜਾਬ 'ਚ ਉੱਠਦਾ ਹੈ। ਮੇਰੀ ਗੱਲ ਸੁਣੋ ਦੋਸਤੋ, ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ? ਗੁਜਰਾਤ 'ਚ ਨਸ਼ਾ ਕਿਉਂ ਨਹੀਂ ਵਿਕਦਾ? ਗੁਜਰਾਤ 'ਚ ਚਿੱਟੇ ਨਾਲ ਕਿਉਂ ਨਹੀਂ ਮਰਦੇ? ਹੋਰ ਭਈਆਂ ਦੇ ਇੰਨੇ ਇਲਾਕੇ ਨੇ, ਯੂਪੀ, ਬਿਹਾਰ, ਮਦਰਾਸ, ਉਹਨਾਂ 'ਚ ਚਿੱਟੇ ਨਾਲ ਕਿਉਂ ਨਹੀਂ ਮਰਦੇ? ਇਕੱਲੇ ਪੰਜਾਬ 'ਚ ਹੀ ਚਿੱਟਾ ਕਿਉਂ ਵਾੜਿਆ ਜਾ ਰਿਹਾ? ਕਿਉਂਕਿ ਉਹਨਾਂ ਨੂੰ ਪਤਾ ਹੈ ਪੰਜਾਬ ਹਰ ਇੱਕ ਸੰਘਰਸ਼ ਸਭ ਨਾਲੋਂ ਪਹਿਲਾਂ ਖੜ੍ਹਾ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਸਿੱਖਾਂ ਦੇ ਵਿੱਚ ਬਹੁਤ ਤਕੜੇ ਸੂਰਮਿਆਂ ਦਾ ਖੂਨ ਹੈ। ਉਹਨਾਂ ਨੂੰ ਇਹ ਗੱਲ ਹਕੂਮਤਾਂ ਸ਼ੁਰੂ ਤੋਂ ਜਾਣਦੀਆਂ ਨੇ, ਇਸ ਕਰਕੇ ਹਕੂਮਤਾਂ ਪਹਿਲਾਂ ਹੀ ਸਾਨੂੰ ਨੱਪਣੀਆਂ ਚਾਹੁੰਦੀਆਂ ਨੇ। ਸੋ ਅੰਮ੍ਰਿਤਪਾਲ ਸਿੰਘ ਇਹਨਾਂ ਦੀ ਅੱਖ 'ਚ ਇੱਕ ਵਾਲ ਬਣ ਕੇ ਆਇਆ ਹੈ, ਤਾਂ ਕਰਕੇ ਇਹਨਾਂ ਦੀ ਅੱਖ ਵਿੱਚ ਉਹ ਰੜਕਦਾ ਹੈ। ਰੜਕਦਾ ਤਾਂ ਹੈ ਕਿਉਂਕਿ ਉਹ ਜ਼ਬਰ ਜ਼ੁਲਮ ਦੇ ਖਿਲਾਫ ਖੜ੍ਹਾ ਹੋਣਾ ਚਾਹੁੰਦਾ ਹੈ, ਕਿਉਂਕਿ ਉਹਨੇ ਬਹੁਤ ਬੱਚਿਆਂ ਨੂੰ ਸਿੱਖੀ ਤੋਂ ਜਿਹੜੇ ਭੜਕੇ ਹੋਏ ਨੇ, ਇਹਨਾਂ ਨੇ ਨਸ਼ਿਆਂ 'ਚ ਲਾਏ ਨੇ, ਉਹਨਾਂ ਨੂੰ ਵਾਪਸ ਹਕੂਮਤ ਦੇ ਬਰਾਬਰ ਖੜ੍ਹਾ ਕਰਨਾ ਚਾਹੁੰਦਾ ਹੈ। ਹਕੂਮਤ ਨੂੰ ਇਹ ਡਰ ਹੈ ਕਿ ਜਿਨ੍ਹਾਂ ਨੂੰ ਅਸੀਂ ਨਸ਼ੇ 'ਚ ਢੋਕ ਕੇ ਡੋਬਣਾ ਚਾਹਿਆ, ਗੁਲਾਮ ਬਣਾਉਣਾ ਚਾਹਿਆ, ਅੱਜ ਉਹ ਸਾਡੇ ਖਿਲਾਫ ਨਾ ਖੜ੍ਹੇ ਹੋ ਜਾਣ। ਹਕੂਮਤ ਨੂੰ ਵੀ ਇਹ ਡਰ ਪੈ ਗਿਆ ਦੋਸਤੋ। ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਬਹੁਤ ਛੇਤੀ ਟਾਰਗੇਟ ਕੀਤਾ ਜਾਂਦਾ। ਇਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕੀਤਾ ਗਿਆ ਦੋਸਤੋ। ਹੁਣ ਮੈਂ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਸਭ ਨੂੰ ਪਹਿਲਾਂ ਜਦੋਂ ਰਿਹਾ ਹੋਊਗਾ, ਉਹ ਮੌਕੇ ਦਾ MP ਹੈ, ਉਹਨੂੰ ਰਿਹਾ ਹੋਣਾ ਚਾਹੀਦਾ, ਕਿਉਂਕਿ ਬਹੁਤ ਭਾਰੀ ਮਾਤਰਾ 'ਚ ਲੋਕਾਂ ਨੇ ਉਹਨੂੰ ਜਿਤਾਇਆ। ਹਕੂਮਤਾਂ ਨੂੰ ਵੀ ਚਾਹੀਦਾ ਕਿ ਇੱਦਾਂ ਦੇ ਬੰਦੇ ਨੂੰ ਰਿਹਾ ਕਰਨਾ ਚਾਹੀਦਾ, ਕਿਉਂਕਿ ਜਦੋਂ ਉਹ ਰਿਹਾ ਹੋਏਗਾ, ਸਭ ਨਾਲੋਂ ਪਹਿਲਾਂ ਉਹ ਦਰਬਾਰ ਸਾਹਿਬ 'ਤੇ ਨਤਮਸਤਕ ਹੋ ਕੇ ਸਭ ਨਾਲੋਂ ਪਹਿਲਾ ਕੰਮ ਉਹ ਇਹ ਕਰੇਗਾ ਜੋ ਉਹਨੇ ਸ਼ੁਰੂਆਤ ਤੋਂ ਕੀਤਾ ਸੀ। ਜਿਹੜੇ ਬੱਚੇ ਸਿੱਖੀ ਤੋਂ ਭੜਕ ਕੇ ਵਾਲ ਕਟਾਈ ਫਿਰਦੇ ਨੇ ਜਾਂ ਨਸ਼ਿਆਂ 'ਚ ਡੁੱਬ ਗਏ ਨੇ, ਚਿੱਟੇ 'ਚ ਡੁੱਬ ਗਏ ਨੇ, ਉਹਨਾਂ ਨੂੰ ਸਿੱਖ ਪੰਥ ਵਿੱਚ ਵਾਪਸ ਲਿਆਉਣਾ ਸਭ ਤੋਂ ਪਹਿਲਾ ਕੰਮ ਉਹ ਇਹ ਕਰੇਗਾ। ਦੂਜਾ ਕੰਮ ਉਹ ਇਹ ਕਰੇਗਾ, ਜਿਹੜੇ ਬੰਦੀ ਸਿੰਘ ਸਾਡੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਹਕੂਮਤਾਂ ਨੂੰ ਵੀ ਪਤਾ ਹੈ ਵੀ ਬਾਕੀਆਂ ਨੂੰ ਇੰਨੇ ਇੰਨੇ ਜਿਨ੍ਹਾਂ ਨੇ ਇੰਨੀ ਵਾਇਲੈਂਸੀ ਕੀਤੀ, ਉਹਨਾਂ ਨੂੰ ਪਰੋਲਾਂ ਮਿੰਟਾਂ 'ਚ ਮਿਲ ਰਹੀਆਂ। ਸਾਡੇ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਦੂਸਰਾ ਪ੍ਰੋਗਰਾਮ ਇਸ 'ਤੇ ਉਲੀਕਿਆ ਜਾਏਗਾ ਅੰਮ੍ਰਿਤਪਾਲ ਦਾ ਬਾਹਰ ਆ ਕੇ। ਤੇ ਦੋਸਤੋ, ਤੀਜਾ ਪ੍ਰੋਗਰਾਮ ਅੰਮ੍ਰਿਤਪਾਲ ਸਿੰਘ ਦਾ ਬਾਹਰ ਆਉਣ 'ਤੇ ਇਹ ਉਲੀਕਿਆ ਜਾਏਗਾ ਕਿ ਜੋ ਸਾਡੇ ਗੁਰੂ ਸਾਹਿਬਾਨ ਦੀਆਂ ਬੇਅਦਬੀਆਂ ਹੋਈਆਂ ਹਾਲੇ ਤੱਕ ਸਾਨੂੰ ਉਹਨਾਂ ਦਾ ਪੂਰੀ ਤਰ੍ਹਾਂ ਹਕੂਮਤਾਂ ਨੇ ਇਨਸਾਫ ਨਹੀਂ ਦਿੱਤਾ। ਇਸ 'ਤੇ ਪੂਰੀ ਤਰ੍ਹਾਂ ਇਨਸਾਫ ਲੈਣ ਲਈ ਅਸੀਂ ਵੱਡੇ ਪ੍ਰੋਗਰਾਮ ਉਲੀਕੇ ਜਾਣਗੇ, ਕਿਉਂਕਿ ਜਿਨ੍ਹਾਂ ਨੇ ਵੀ ਸਾਡੇ ਗੁਰੂ ਸਾਹਿਬਾਨ ਦੀਆਂ ਬੇਅਦਬੀਆਂ ਕੀਤੀਆਂ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਹਕੂਮਤਾਂ ਨੂੰ ਇਸ ਗੱਲ ਲਈ ਪੂਰਾ ਮਜਬੂਰ ਕੀਤਾ ਜਾਏਗਾ। ਤੇ ਏਦੂੰ ਗਾਂਹ ਦੋਸਤੋ, ਚੌਥਾ ਪ੍ਰੋਗਰਾਮ ਅੰਮ੍ਰਿਤਪਾਲ ਸਿੰਘ ਲਈ ਇਹ ਉਲੀਕਿਆ ਜਾਏਗਾ, ਕਿਉਂਕਿ ਜਿਹੜੀ ਖਡੂਰ ਸਾਹਿਬ ਦੀ ਭਾਰੀ ਜਨਤਾ ਨੇ ਉਹਨੂੰ ਭਾਰੀ ਵੋਟ ਵਿੱਚ ਜਿਤਾਇਆ ਹੈ, ਹਿੰਦੂ, ਮੁਸਲਿਮ, ਸਿੱਖ ਸਾਰਿਆਂ ਨੇ ਉਹਨੂੰ ਵੋਟਾਂ ਪਾ ਕੇ ਜਿਤਾਇਆ ਹੈ। ਦੋਸਤੋ, ਉਹਨਾਂ ਦੇ ਖਡੂਰ ਸਾਹਿਬ ਲਈ ਜੋ ਵੀ ਫੰਡ ਆਏਗਾ, ਉਹਨੂੰ ਪੂਰਾ ਲਾ ਕੇ ਖਡੂਰ ਸਾਹਿਬ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧਾਇਆ ਜਾਏਗਾ। ਦੋਸਤੋ, ਬਾਕੀ ਸਿੱਖੀ ਦੇ ਪ੍ਰਚਾਰ ਨੂੰ ਵੀ ਬਹੁਤ ਤਰੀਕੇ ਨਾਲ ਅੱਗੇ ਵਧਾਇਆ ਜਾਏਗਾ। ਤੇ ਕੁਝ ਐਸੇ ਜਥੇਦਾਰ ਤੇ ਹਕੂਮਤਾਂ ਉਹ ਇਹ ਨਹੀਂ ਚਾਹੁੰਦੀਆਂ ਕਿ ਉਹ ਬਾਹਰ ਆਉਣ, ਪਰ ਅੰਮ੍ਰਿਤਪਾਲ ਸਿੰਘ ਇੱਕ ਆਉਣ ਵਾਲਾ ਭਵਿੱਖ ਹੈ ਜੋ ਬੱਚਿਆਂ ਨੂੰ ਬਹੁਤ ਸਹੀ ਰਾਹ 'ਤੇ ਲਿਆ ਸਕਦਾ ਹੈ। ਇਸ ਕਰਕੇ ਮੇਰੀ ਵੀ ਇਹ ਗੁਜ਼ਾਰਿਸ਼ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਵੇ। ਸਰਕਾਰ ਨੂੰ ਇਹ ਮੇਰੀ ਰਿਕੁਐਸਟ ਹੈ। ਬਾਕੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੇਰੀ ਇਹ ਰਾਏ ਸਹੀ ਹੈ ਜਾਂ ਗਲਤ।